ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਖਜ਼ਾਲਾ ਵਿੱਚ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ ਪਿੰਡ ਦੇ ਵਿਅਕਤੀ ਵੱਲੋਂ ਆਪਣੇ ਸਾਥੀਆਂ ਸਮੇਤ ਤਿੰਨ ਘਰਾਂ ਅੱਗੇ ਕੀਤਾ ਗਾਲੀ ਗਲੋਚ ਅਤੇ ਕਈ ਰਾਉਂਡ ਕੀਤੀ ਫਾਇਰਿੰਗ ਆਹ ਵਿਖਾਉਂਦੇ ਆ ਤੁਹਾਨੂੰ ਮੌਕੇ ਦੇ ਤਸਵੀਰਾਂ ਤੁਸੀਂ ਵੇਖ ਰਹੋ ਏਪੀਜੀ ਨਿਊਜ਼ ਪੰਜਾਬ ਬਿਊਰੋ ਚੀਫ ਜਸਪਾਲ ਚੰਦਨ ਗਰਦਾਸਪੁਰ ਪਈ ਕਿਨਾਂ ਤੁਹਾਡਾ ਮੇਰਾ ਲਾਲ ਕਵਿੰਦਰ ਸਿੰਘ ਕਿੱਥੋਂ ਰਹਿਣ ਵਾਲੇ ਹੋ ਪਿੰਡ ਪਿਆਲਾ ਜੀ ਹਾ ਤੇ ਰਾਤ ਨੂੰ ਘਟਨਾ ਵਾਪਰੀ ਕੀ ਕੀ ਗੱਲ ਹੋਈ ਸੀ ਰਾਤ ਗੱਲ ਕੋਈ ਵੀ ਨਹੀਂ ਜੀ ਖਾ ਪੀ ਕੇ ਸੁੱਤੇ ਸੀ ਆ ਕੇ 11 ਵਜੇ ਸਾਡੇ ਘਰ ਤੇ ਗੁੰਡਿਆਂ ਦਾ ਟੋਲਾ ਗਾਲਾਂ ਕੱਢਣ ਦਾ ਪਾ ਫਾਇਰ ਕਰਨ ਦਾ ਪਿਆ ਨਾਲ ਰੋੜੇ ਮਾਰੇ ਗੇਟ ਨੂੰ ਸਾਡੇ ਘਰ ਵੀ ਮਾਰੇ ਉਹ ਪਰਲੇ ਘਰ ਵੀ ਮਾਰੇ ਇਹ ਕੌਣ ਲੋਕ ਸਨ ਸਾਡੇ ਗੰਦੀਆਂ ਗਾਲਾਂ ਕੱਢੀਆਂ ਨਾਲਿਆਂ ਦੇ ਬਾਹਰ ਨਿਕਲੋ ਤੁਹਾਨੂੰ ਮਾਰ ਦੇਣਾ ਅੱਜ ਇਹ ਕੌਣ ਲੋਕ ਸਨ ਇਹ ਸਾਡੇ ਪਿੰਡੋਂ ਹੀ ਆ ਕੁਲਟੀ ਜੀ ਹਾਂ ਜੀ ਇਹ ਪਹਿਲਾਂ ਵੀ ਲੱਗਦੀ ਪਹਿਲਾਂ ਅੱਜ ਤੋਂ 2 ਸਾਲ ਪਹਿਲਾਂ ਸਾਡੇ ਵਿਆਹ ਦੇ ਚਾਚੇ ਦੇ ਮੁੰਡੇ ਦੇ ਵਿੱਚ ਨਾ ਗੱਡੀ ਪੰਨੀ ਖੱਡੀ ਵਾਦ ਦੇ ਵਿੱਚ ਇਹਨਾਂ ਹੱਡੀ 80 ਫੁੱਟ ਲੰਮੀ ਕੰਧ ਢਾਈ 40 ਰਾਤ ਗੁੰਡੇ ਲਿਆ ਗਏ ਪਰ ਉਦੋਂ ਕੋਲ ਪੁਲਸ ਨੇ ਕੋਈ ਕਾਰਵਾਈ ਨਹੀਂ ਕੀਤੀ ਕਿਉਂਕਿ ਪੰਚਾਇਤ ਇਹਨਾਂ ਦੀ ਸੀ ਹੈ ਤੇ ਹੁਣ ਹੁਣ ਪੁਲਸ ਨੇ ਅੱਜ ਪਰਚਾ ਦਰਜ ਕੀਤਾ ਵੇਖੋ ਕੀ ਕਾਰਵਾਈ ਕਰਦੇ ਆ ਬਾਹਾਂ ਹੱਡੀ ਜਾਣ ਨੂੰ ਖਤਰਾ ਖਤਰਾ ਕਿੰਨੇ ਲੋਕ ਸੰਭਾਲੀ ਸਾਨੂੰ ਪੈ ਸਕਦਾ ਕਿੰਨੇ ਲੋਕ ਸੰ ਇਹ ਚਾਰ ਲੋਕ ਸੀ ਬਾਕੀ ਆਦਮ ਸੱਤੇ ਪਤਾ ਨਹੀਂ ਕਿੰਨੇ ਕ ਇਹਨਾਂ ਦੇ ਨਾਲ ਰਾਤ ਕੋਈ ਪਤਾ ਨਹੀਂ ਲੱਗਾ ਮੇਨ ਬੰਦਾ ਕੌਣ ਸੀ ਹੈ ਮੇਨ ਹਰਪ੍ਰੀਤ ਸਿੰਘ ਆ ਜੀ ਇੱਥੇ ਦਾ ਸਨੋ ਫਰਸਵਾਲ ਸਿੰਘ ਜੜਾ ਹਾਂਜੀ ਤੇ ਕੀ ਮੰਗ ਕਰਦੇ ਹੋ ਮੰਗ ਕਰਦੇ ਸਾਨੂੰ ਹਿਸਾਬ ਚਾਹੀਦਾ ਸਾਡੀ ਜਾਨ ਨੂੰ ਖਤਰਾ ਸਾਡੀ ਨਾਲ ਕੋ ਪੁਲਿਸ ਮਜਦਦ ਕਰਦਾ ਨਾ ਉਹਦਾ ਕਰਦੇ ਸਾਡਾ ਉਥੇ ਥਾਂ ਆਪਣਾਵਾ ਤੇ ਇਹਨਾਂ ਪੰਚਾਇਤੀ ਬਣਾ ਗਏ ਤੇ ਉਹਦੇ ਵਿੱਚ ਵੀ ਸ਼ੈੱਡ ਬਣਾ ਦਿੱਤਾ ਗਿਆ ਹੈ ਤੇ ਸਰਕਾਰੀ ਨਲਕਾ ਸਾਡੇ ਗੇਟ ਦੇ ਗਾੜੀ ਲਾ ਦਿੱਤਾ ਗਿਆ ਤੁਸੀਂ ਖੁਦ ਜਾ ਕੇ ਵੇਖ ਲਓ ਕਿ ਗੇਟ ਸਾਡਾ ਬੰਦ ਵਾ ਗਾੜੀ ਨਲਕਾ ਲਗਾ ਇਹ ਪੁੱਛਦੇ ਨੇ ਸਾਡਾ ਗੇਟ ਖਾ ਕੇ ਆਜਾਈ ਚਾਲੂ ਕਰਾਈ ਜਾਵੇ ਪਰ ਨਹੀਂ ਕੋਈ ਕਾਰਵਾਈ ਨਹੀਂ ਕਰਦਾ ਕਿੰਨੇ ਰੌਣ ਫੇਰ ਕੋਈ ਹੈ ਹਾਂਜੀ ਕਿੰਨੇ ਰੌਣ ਫੇਰ ਕੋਈ ਰਾਤ 15 ਰੌਣ ਜੀ ਠੀਕ ਹੈ ਜੀ ਪੁਲਸ ਆਈ ਸੀ ਸਿਹਰੇ ਸਾਰਾ ਲੈ ਕੇ ਗਈ ਹੈ ਹਾਂਜੀ ਕੋਲ ਇਲੈਕਟ੍ਰਿਕ ਸ਼ਿਕਾਇਤ ਕੀਤੀ ਹੈ ਹਾਂਜੀ ਹਾਂਜੀ ਇਲੈਕਟ੍ਰਿਕ ਸ਼ਿਕਾਇਤ ਹੋ ਗਈ ਹੈ ਜੀ ਹਾਂਜੀ ਦੱਸ ਬਾਲ ਭਾਈ ਕੀ ਨਾਮ ਹੈ ਕਿਹੜਾ ਪਿੰਡ ਤੇ ਨਾਲ ਜਰਨੈਲ ਸਿੰਘ ਹੈ ਜੀ ਸਾਬਾ ਪਿੰਡ ਖਜਾਲਾ ਤੇ ਕੀ ਰਾਤ ਘਟਣਾ ਬਤਰੀ ਜੀ ਇੱਥੇ ਘਟਣਾ ਜੀ ਰਾਤੀ ਇਹ ਬੂਟਾ ਸਿੰਘ ਦੇ ਘਰ ਦੇ ਬਾਗੇ ਗੋਲੀ ਚੱਲਾਈ ਗਈ ਜੀ ਨਾਲੇ ਗਾਲਾਂ-ਗੋਲਾਂ ਕੱਢੀਆਂ ਗਈਆਂ ਉੱਥੇ ਨਾਲੇ ਰੋੜੇ-ਰੂੜੇ ਮਾਰੇ ਗਏ ਆ ਜੀ ਮੁੜ ਕੇ ਉਸ ਤੋਂ ਬਾਅਦ ਜੋ ਉਧਰੋਂ ਐਨੂੰ ਆਏ ਆ ਅਛੇ ਇਧਰੋਂ ਆਣ ਕੇ ਤੇ ਫਿਰ ਇੱਥੇ ਆਣ ਕੇ ਆ ਬੂਹੇ ਤੇ ਗਾੜੀ ਗੋਲੀਆਂ ਚਲਾਈਆਂ ਤੇ ਗਾਲਾਂ ਕੱਢੀਆਂ ਬਹੁਤ ਜ਼ਿਆਦੀਆਂ ਇੱਥੋਂ ਗਾੜੀ ਜਾ ਕੇ ਫਿਰ ਚੌਂਕ 'ਚ ਗਏ ਉੱਥੇ ਇਹ ਕਰ ਗਿਆ ਨਾ ਤੇ ਇੱਥੇ ਗੋਲੀ ਚੱਲਦੀ ਹੈ ਇਹ ਹੈ ਜਗਤਾਰ ਸਿੰਘ ਦਾ ਜੀ ਮੇਰਾ ਪੁਰਾਣਾ ਭਰਾਈ ਆ ਠੀਕ ਹੈ ਜੀ ਤੇ ਉੱਥੋਂ ਫਿਰ ਚੌਂਕ 'ਚ ਜਾ ਕੇ ਫਿਰ ਇਦਾਂ ਹੀ ਗੋਲੀਆਂ ਬਹੁਤ ਜ਼ਿਆਦੀਆਂ ਉੱਥੇ ਵੀ ਚਲਾਈਆਂ ਇਹਨਾਂ ਨੇ ਤੇ ਕੀ ਕਾਰਨ ਸਮਝੋ ਤੇ ਜਿਹੜੀ ਗੋਲੀ ਚੱਲੀ ਆ ਕਾਰਨ ਇਹ ਵੀ ਉੱਥੇ ਉਹਨਾਂ ਦਾ ਕੋਠੀ ਦਾ ਚੱਲਦਾ ਉਹ ਗੇਟ ਦਾ ਚੱਕਰ ਜੀ ਉਹ ਕੋਈ ਤਰਕਾਸਤਰਕੂਸ਼ ਮੇਰੇ ਹਿਸਾਬ ਨਾਲ ਦਿੱਤੀ ਐ ਐਸਐਸਪੀ ਸਾਹਿਬ ਨੂੰ ਵੀ ਸਾਡਾ ਕੋਰਟ ਦੇ ਹਿਸਾਬ ਨਾਲ ਜੋ ਫੈਸਲਾ ਹੋਇਆ ਵਾ ਉਸ ਹਿਸਾਬ ਨਾਲਾਨੂੰ ਇਨਸਾਫ ਦਿਵਾਇਆ ਜਾਵੇ ਦਰਵਾਜ਼ਾ ਗੇਟ ਜਿਹੜਾ ਖੁਲਾਇਆ ਜਾਵੇ ਉਹਦੇ ਸਬੰਧ ਚ ਕਿਤੇ ਫੋਨ ਫਾਨ ਮੇਰੇ ਹਿਸਾਬ ਨਾਲ ਆਏ ਐ ਇਹਨਾਂ ਨੂੰ ਕੱਲ ਉਹਦੇ ਸਬੰਧ ਚ ਫਿਰ ਇਹਨਾਂ ਪੀ ਖਾ ਕੇ ਤੇ ਇਦਾਂ ਕੋਈ ਇਹ ਕੌਣ ਲੋਕ ਨੇ ਜਿਹਨਾਂ ਨੇ ਚਲਾਈ ਗੋਲੀ ਇਹ ਹਰਕ੍ਰੀਤ ਸਿੰਘ ਆ ਜਿਹੜੇ ਰਿਸ਼ਪਾਲ ਸਿੰਘ ਕਿੰਨੇ ਲੋਕ ਸਨ ਇਹ ਪੰਜ ਛੇ ਜਣੇ ਸੀ ਤੇ ਕੀ ਮੰਗ ਕਰਦੇ ਸੀ ਬਾਅਦ ਵਿੱਚ ਨਿਕਲਿਆ ਸੀ ਕੀ ਮੰਗ ਕਰਦੇ ਆ ਅਸੀਂ ਇਨਸਾਫ ਚਾਹੁੰਦੇ ਆ ਵੀ ਇਨਸਾਫ ਹੋਣਾ ਚਾਹੀਦਾ ਵਾ ਇਹ ਗੁੰਡਾਗਰਦੀ ਨਹੀਂ ਤੇ ਕੋਈ ਇੱਕ ਤੁਸੀਂ ਕਹ ਦਿੱਤੀ ਹਾਂਜੀ ਐ ਐਸਐਸਓ ਸਾਹਿਬ ਵੀ ਆਏ ਕਮਾਨ ਤੇ ਏਐਸਆਈ ਉਧਰ ਵਾਲ ਚੌਕੀ ਇੰਚਾਰਜ ਵੀ ਆਏ ਜੀ ਉਹ ਸਾਰਾ ਵੇਖ ਕੇ ਇਥੋਂ ਖਾਲੀ ਰੌਂਦ ਜਿਹੜੇ ਉਹ ਲੈ ਲੂਗੇ ਕਿੰਨੇ ਕਿੰਨੇ ਰੌਂਦ ਫਿਰਨ ਕੋਈ ਇੱਥੇ 5 ਕਿ ਮੇਰੇ ਨਾਲ ਲੱਭੇ 12 13 ਚੱਲੇ ਹੁੰਦਾ ਜੀ ਤੇ 5 6 ਜਿਹੜੇ ਖਾਲੀ ਰੌਂਦ ਲੱਭੇ ਤੁਹਾਨੂੰ 36 112 ਤੱਕ ਕੰਪਲੀਟ ਆਈ ਸੀ ਕਿ ਇੱਕ ਹੈਪੀ ਨਾਦਰ ਬੰਦਾ ਖਜਾਲੇ ਦੇ ਵਿੱਚ ਉਹਨੇ ਗੋਲੀਆਂ ਚਲਾਈਆਂ ਜੀ ਤੋ ਅਸੀਂ ਜਾ ਕੇ ਇਹਦਾ ਵੈਰੀਫਾਈ ਕੀਤਾ ਉਹਨੇ ਆਪਣੇ ਲਿਸੈਂਸੀ ਹਸਿਆਰ ਦੇ ਨਾਲ ਆਪਣਾ ਧਮਕੀਆਂ ਦੇ ਕੇ ਸਰਪਰਸਨ ਗੁੜੇ ਚਲਾਈਆਂ ਉਹਦੇ ਧਾਰਤੇ ਜਿਹੜੀ ਅਸੀਂ ਆਪਣਾ ਪਰਚਾ ਦਰਜ ਕਰਕੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ ਸਰ ਕੀ ਕਰਨ ਫਾਇਰਿੰਗ ਕਰਨ ਦਾ ਇਹਨਾਂ ਦਾ ਕੋਈ ਪਹਿਲਾਂ ਕੋਈ ਆਪਸ ਵਿੱਚ ਲੜਾਈ ਝਗੜਾ ਹੈ ਕੋਈ ਕੰਨ ਤੋਂ ਲੈ ਕੇ ਲੜਾਈ ਝਗੜਾ ਚੱਲਿਆ ਸੀ ਜਿਹਦੇ ਕਰਕੇ ਇਹਨਾਂ ਦੇ ਟਸਲ ਚੱਲਦੀ ਸੀ ਤੰਤੂ ਨੇ ਜਿਹੜਾ ਹੈਪੀ ਆ ਹਰਪ੍ਰੀਤ ਸਿੰਘ ਹੈਪੀ ਇਹਨੇ ਜਤੀ ਜਤੀ ਕੀਤੀ ਹੈ ਇਹਨੇ ਆਪਣੇ ਲਾਇਸੈਂਸੀ ਹਿਸਿਆਰ ਦੇ ਨਾਲ ਜਾ ਕੇ ਸ਼ਰੀ ਅੰਗੂਲੀਆਂ ਚਲਾਈਆਂ ਹਵਾਈ ਫਰ ਕੀਤੀ ਨੇ ਤੇ ਜਿਹੜਾ ਅਸੀਂ ਇਹਦੇ ਖਿਲਾਫ ਬੰਦੀ ਕਰ ਵੀ ਕਰਕੇ ਅਗਲੀ ਕਾਰਵਾਈ ਕੀਤੀ ਹੈ। ਮੌਕੇ ਤੋਂ ਥੋੜੀ ਜਾਣਕਾਰੀ ਇਕੱਠੀ ਕੀਤੀ ਪਤਾ ਲੱਗਾ ਕਿ 2-3 ਜਗ੍ਹਾ ਪਿੰਡ 'ਚ ਮਤਲਬ ਉਹਨੂੰ ਫਾਇਰਿੰਗ ਕੀਤੀ ਗਈ ਹੈ। 2 ਜਗ੍ਹਾ ਇੱਕ 2 ਜਗ੍ਹਾ ਕੀਤੀ ਆ ਉਹਨੇ ਇੱਕ ਆਪਣਾ ਚੌਂਕ ਦੇ ਵਿੱਚ ਕੀਤੀ ਇੱਕ ਕਿਸੇ ਘਰ ਦੇ ਕਿ ਜ ਕੀਤੀ। ਤੇ ਇਹਦਾ ਕੋ ਬੈਕਗਰਾਉਂਡ ਕਿਵੇਂ ਦੀ ਹੈ ਹੈਪੀ ਦੀ ਉਹਦੇ ਸਬੰਧ ਵਿੱਚ ਸਾਡੀ ਰਿਸਰਚ ਇੰਵੈਸਟੀਗੇਸ਼ਨ ਚੱਲਦੀ ਹੈ ਬੈਕਗਰਾਉਂਡ ਤਾਂ ਫਿਲਹਾਲ ਜੀ ਅਸੀਂ ਰਿਸਰਚ ਇੰਵੈਸਟੀਗੇਸ਼ਨ ਸਾਡੀ ਚੱਲਦੀ ਹੈ ਇੰਵੈਸਟੀਗੇਸ਼ਨ ਦਾ ਮੈਟਰ ਦੇਖ ਰਹੇ ਹਾਂ ਧੰਨਵਾਦ ਜੀ